ਬਰਥਡੇ ਦਾ ਕੇਕ ਲੈ ਕੇ ਆ ਰਹੇ ਤਿੰਨ ਨੌਜਵਾਨ ਰਾਹ 'ਚ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਔਰ ਘਟਨਾ ਦੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲੀਆਂ ਹਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਲਟੀਆਂ ਖਾ ਕੇ ਗੱਡੀ ਖੇਤਾਂ ਦੇ ਵਿੱਚ ਡਿੱਗੀ ਹੋਈ ਹੈ ਔਰ ਇਸ ਭਿਆਨਕ ਹਾਦਸੇ 'ਚ ਗੱਡੀ ਦੇ ਪੜਖੱਚੇ ਉੱਡ ਗਏ। ਦੱਸਿਆ ਜਾ ਰਿਹਾ ਹੈ ਕਿ ਇੱਕ ਬਾਈਕ ਨੂੰ ਰਾਹ ਦਿੰਦੇ ਸਮੇਂ ਇਹ ਹਾਦਸਾ ਵਾਪਰਿਆ। ਮਿਲੀ ਜਾਣਕਾਰੀ ਦੇ ਮੁਤਾਬਕ ਤਿੰਨੋਂ ਨੌਜਵਾਨ ਦੇਰ ਰਾਤ ਬਰਥਡੇ ਦਾ ਕੇਕ ਲੈ ਕੇ ਘਰ ਨੂੰ ਵਾਪਸ ਆ ਰਹੇ ਸੀ ਔਰ ਤੇਜ਼ ਰਫ਼ਤਾਰ ਦੇ ਵਿੱਚ ਗੱਡੀ ਨੂੰ ਡਰਾਈਵ ਕੀਤਾ ਜਾ ਰਿਹਾ ਸੀ, ਜਿਸ ਦੇ ਕਾਰਨ ਹੀ ਇਹ ਹਾਦਸਾ ਹੋਇਆ। ਮਿਲੀ ਜਾਣਕਾਰੀ ਦੇ ਮੁਤਾਬਕ ਗੱਡੀ ਪਲਟੀਆਂ ਖਾ ਕੇ ਖੇਤਾਂ 'ਚ ਜਾ ਡਿੱਗੀ, ਜਿਸ ਦੌਰਾਨ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਵੀ ਗਈ ਹੈ, ਸ਼ੀਸ਼ੇ ਟੁੱਟ ਗਏ ਨੇ ਔਰ ਇੱਥੋਂ ਤੱਕ ਕਿ ਗੱਡੀ ਦੇ ਏਅਰ ਬੈਗ ਤੱਕ ਖੁੱਲ ਗਏ। ਹਾਲਾਂਕਿ ਇਹ ਹਾਦਸਾ ਆਪਣੇ ਆਪ ਦੇ ਵਿੱਚ ਭਿਆਨਕ ਸੀ, ਪਰ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਕਾਰ 'ਚ ਸਵਾਰ ਤਿੰਨੋਂ ਨੌਜਵਾਨਾਂ ਦੇ ਸੱਟਾਂ ਲੱਗੀਆਂ ਨੇ ਅਤੇ ਫਿਲਹਾਲ ਉਹ ਘਰ ਨੇ। ਪਰ ਮਿਲੀ ਜਾਣਕਾਰੀ ਦੇ ਮੁਤਾਬਕ ਹਾਦਸਾ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲਾ ਹੈ ਕਿ ਕਿਵੇਂ ਤੇਜ਼ ਰਫ਼ਤਾਰ ਦੇ ਕਹਿਰ ਕਰਕੇ ਇਹ ਤਿੰਨੋਂ ਨੌਜਵਾਨ ਇਸ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ। ਦੱਸ ਦਈਏ ਕਿ ਅਬੋਹਰ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਮਲੋਟ ਸੜਕ ਤੇ ਇਹ ਭਿਆਨਕ ਹਾਦਸਾ ਵਾਪਰਿਆ। ਦੇਰ ਰਾਤ ਤਿੰਨੋਂ ਨੌਜਵਾਨ ਕਾਰ ਨੂੰ ਤੇਜ਼ ਰਫ਼ਤਾਰ 'ਚ ਚਲਾ ਕੇ ਆ ਰਹੇ ਸੀ ਅਤੇ ਇਸੇ ਦੌਰਾਨ ਅੱਗੇ ਇੱਕ ਬਾਈਕ ਸਵਾਰ ਆ ਗਿਆ, ਜਿਸ ਨੂੰ ਰਾਹ ਦਿੰਦਿਆਂ ਹੋਇਆ ਗੱਡੀ ਦਾ ਸੰਤੁਲਨ ਵਿਗੜ ਗਿਆ ਅਤੇ ਗੱਡੀ ਪਲਟੀਆਂ ਖਾ ਕੇ ਖੇਤਾਂ 'ਚ ਜਾ ਡਿੱਗੀ। ਹਾਲਾਂਕਿ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਤੇਜ਼ ਰਫ਼ਤਾਰ ਦਾ ਕਹਿਰ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲਾ। ਜਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਗੱਡੀ ਖੇਤਾਂ ਦੇ ਵਿੱਚ ਪਲਟੀ ਹੋਈ ਹੈ ਔਰ ਇਸ ਦੌਰਾਨ ਗੱਡੀ ਦੇ ਸ਼ੀਸ਼ੇ ਤੱਕ ਟੁੱਟ ਗਏ ਨੇ, ਪਰ ਬਚਾਅ ਇਹ ਰਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਚਾਹੀਦਾ ਸੀ ਜਨਮ ਦਿਨ, ਇਹ ਲੈਣ ਚੱਲੇ ਸੀ ਕੇਕ, ਉਧਰੋਂ ਕੇਕ ਲੈ ਕੇ ਆ ਰਹੇ ਸੀਗੇ, ਠੀਕ ਆ, ਤੇ ਇਹਨਾਂ ਨੂੰ ਹੋ ਗਏ ਕੋਈ 11:30 ਦੇ ਕਰੀਬ ਟਾਈਮ ਸੀ 12 ਦਾ, ਤੇ ਲੇਟ ਹੋ ਗਏ ਤੇ ਇਹ ਥੋੜੀ ਓਵਰ ਸਪੀਡ ਆ ਰਹੇ ਸੀ, 120 ਪਲੱਸ ਆ ਰਹੇ ਸੀ, ਤੇ ਇਹਨਾਂ ਮੂਹਰੇ ਮੋਟਰਸਾਈਕਲ ਆ ਗਿਆ।
ਜੀ। ਹੂੰ।
ਮੋਟਰਸਾਈਕਲ ਵਾਲੇ ਨੇ ਵੀ ਪਹਿਲਾਂ ਉਧਰ ਕਰ ਲਿਆ, ਇਹਨਾਂ ਨੇ ਗੱਡੀ ਦੂਜੀ ਸਾਈਡ ਕਰ ਲਈ, ਉਧਰੋਂ ਕੱਟ ਮਾਰਿਆ ਤੇ ਗੱਡੀ ਯਾਨੀ ਕਿ ਇਹਨਾਂ ਤੋਂ ਸੰਭਲੀ ਨਹੀਂ, ਟੇਢੀ ਹੋ ਗਈ ਗੱਡੀ, ਰੋਡ ਅਨਬੈਲੈਂਸ ਹੋ ਗਈ।
ਹੂੰ। ਅੱਛਾ ਜੀ। ਜੀ। ਠੀਕ ਹੈ ਜੀ।
ਅਨਬੈਲੈਂਸ ਹੋਣ ਕਰਕੇ ਗੱਡੀ ਦੀ ਬੂਥ ਗੱਡੀ ਗਈ ਤੇ ਲੋਟ ਨਹੀਂ ਲਾਉਂਦੀ, ਜੰਡ ਚ ਆ ਕੇ ਫਸ ਗਈ।
ਠੀਕ।
ਬੰਦੇ ਬਾਕੀ ਠੀਕ ਆ ਸਾਰੇ, ਕੋਈ ਦਿੱਕਤ ਨਹੀਂ, ਕੋਈ ਚੋਟ ਨਹੀਂ, ਕੋਈ ਪਰੇਸ਼ਾਨੀ ਨਹੀਂ, ਤੇ ਬਾਕੀ ਵੀ ਰੱਬ ਨੇ ਰੱਖ ਲਏ ਯਾਰ, ਠੀਕ ਆ, ਵੀ ਲੋਹਾ ਦਾ ਕੁੱਟ ਕੇ ਫਿਰ ਸਿੱਧਾ ਹੋ ਜਾਊਗਾ, ਹਨਾ, ਜਾਨ ਬਚਣੀ ਜ਼ਰੂਰੀ ਹੈ ਇਹਦਾ।
ਠੀਕ ਹੈ। ਠੀਕ ਹੈ। ਜੀ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਾਕੀ ਕੋਈ ਨਹੀਂ, ਇਹ ਤਾਂ ਕਰਾ ਲਾਂਗੇ ਸਾਰਾ ਕੁਝ।
ਬਿਲਕੁਲ ਬਿਲਕੁਲ।
ਇਹ ਆਪ ਹੀ ਨਿਕਲ ਕੇ ਆਏ ਸੀ ਬਾਹਰ, ਪਹਿਲਾਂ ਇੱਕ ਮੁੰਡਾ ਨਿਕਲਿਆ, ਫਿਰ ਦੋਨਾਂ ਨੇ ਦੋਵਾਂ ਨੂੰ ਕੱਢਿਆ ਇੱਧਰ ਦੀ, ਆਹ ਸ਼ੀਸ਼ਾ ਟੁੱਟ ਗਿਆ ਸੀ ਨਾ, ਇੱਧਰ ਦੀ ਨਿਕਲਿਆ, ਉੱਧਰ ਦੀ ਤਾਂ ਦੋਵਾਂ ਨੂੰ ਨਿਕਲਿਆ ਨਹੀਂ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਉਹ ਇਸਨੇ ਕੱਢੇ ਵੀ ਨਹੀਂ, ਕਿਉਂਕਿ ਪੰਜਾਬੀ ਰਸੋਈ ਵਾਲੀ ਤਾਂ ਬੈਠੇ ਸੀ ਸਾਹਮਣੇ, ਉਹ ਤਾਂ ਬਾਅਦ ਚ ਆਇਆ, ਆਪੇ ਨਿਕਲੇ ਆ ਜੀ।
ਠੀਕ ਹੈ। ਆਪੇ ਨੇ। ਠੀਕ ਹੈ, ਹੁਣ ਘਰੇ ਨੇ?
ਹਾਂਜੀ ਹਾਂਜੀ, ਇਹ ਘਰੇ ਹੀ ਆ ਦੋ ਤਿੰਨੇ।
ਠੀਕ ਹੈ।